ਹਾਕੀ ਦੀ ਨੈਸ਼ਨਲ ਖਿਡਾਰਨ ਵੱਲੋਂ ਆਤਮ ਹੱਤਿਆ ਕਰ ਲੈਣ ਤੇ ਉਸ ਦੇ ਭਰਾ ਤੇ ਭਰਜਾਈ ਦੇ ਖਿਲਾਫ ਕੇਸ ਦਰਜ ਕੀਤਾ ਗਿਆ ਹੈ। ਪੁਲਿਸ ਮੁਤਾਬਕ ਖਿਡਾਰਨ ਦੇ ਪਿਤਾ ਨੇ ਇਲਜ਼ਾਮ ਲਾਇਆ ਕਿ ਉਸ ਦੀ ਧੀ ਨੂੰ ਉਸ ਦਾ ਬੇਟਾ ਤੇ ਨੂੰਹ ਤੰਗ ਪਰੇਸ਼ਾਨ ਕਰਦੇ ਸਨ, ਇਸ ਲਈ ਉਸਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਹੈ। ਨਤੀਜਾ ਪੁਲਿਸ ਨੇ ਕਾਰਵਾਈ ਕਰਦਿਆਂ ਲੜਕੀ ਦੇ ਭਰਾ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਭਰਜਾਈ ਹਾਲੇ ਫਰਾਰ ਹੈ।
ਸਾਨੂੰ ਜੀ ਤੀਹ ਅਪ੍ਰੈਲ ਨੂੰ ਅਹ, ਇੱਕ ਮੂਲੇਪੁਰ ਥਾਣੇ 'ਚ ਇਨਫੋਰਮੇਸ਼ਨ ਆਈ ਸੀ। ਜਸਪਾਲ ਸਿੰਘ ਹੋਣੀ ਸੀਗੇ ਨਲੀਨਾ ਖੁਰਦ ਪਿੰਡ ਦੇ। ਇਹ ਆਏ ਸੀਗੇ ਕਿ ਉਹਨਾਂ ਦੀ ਬੇਟੀ ਸੁਮਨਦੀਪ ਕੌਰ ਇੱਕ ਜਿਹੜੀ ਇੱਕੀ ਸਾਲ ਦੀ ਸੀ, ਜਿਹੜੇ ਐਮ ਏ ਕਰਦੇ ਸੀਗੇ ਪੰਜਾਬੀ ਯੂਨੀਵਰਸਿਟੀ ਤੋਂ ਅਤੇ ਹਾਕੀ ਦੇ ਪਲੇਅਰ ਵੀ ਸੀਗੇ, ਉਹ ਮਿਸਿੰਗ ਸੀਗੇ। ਅਸੀਂ ਉਸ ਦਿਨ ਫਿਰ ਇੱਕ ਮਿਸਿੰਗ ਰਿਪੋਰਟ ਫਾਈਲ ਕਰਤੀ ਸੀ। ਇਨ ਦਾ ਮੀਨ ਟਾਈਮ ਉਹਨਾਂ ਨੂੰ ਸ਼ਾਮ ਨੂੰ ਜਾਂ ਅਗਲੇ ਦਿਨ ਪਤਾ ਚੱਲ ਗਿਆ ਸੀ ਕਿ ਗੰਡਾ ਖੇੜੀ ਨਹਿਰ ਕੋਲ, ਗੰਡਾ ਖੇੜੀ ਪੈਂਦਾ ਪਟਿਆਲੇ 'ਚ, ਉੱਥੋਂ ਕਿਸੇ ਲੜਕੀ ਨੇ ਕਨਾਲ 'ਚ ਛਾਲ ਮਾਰੀ ਹੈ। ਉਹ ਤੋਂ ਫਿਰ ਫਿਰ ਸਾਡੀਆਂ ਟੀਮਾਂ ਵੀ ਲੱਗੀਆਂ ਸੀ, ਗੋਤਾਖੋਰਾਂ ਨਾਲ ਟਾਈ ਅਪ ਸੀਗਾ। ਤਿੰਨ ਚਾਰ ਦੀ ਦਰਮਿਆਨੀ ਰਾਤ ਨੂੰ ਉੱਥੇ ਗੰਡਾ ਖੇੜੀ ਉੱਥੇ ਜਾਲ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਸਾਨੂੰ ਮਿਲ ਗਈ ਸੀ। ਫਿਰ ਉਹਨਾਂ ਦੇ ਫਾਦਰ ਦੇ ਸਟੇਟਮੈਂਟ 'ਤੇ ਹੀ ਅਸੀਂ ਚਾਰ ਤਰੀਕ ਨੂੰ ਤਿੰਨ ਸੌ ਛੇ ਦਾ ਪਰਚਾ ਦਿੱਤਾ ਸੀ, ਬਾਈ ਨੰਬਰ ਐਫ ਆਈ ਆਰ ਮੂਲੇਪੁਰ ਥਾਣੇ 'ਚ। ਇਹ ਐਫ ਆਈ ਆਰ ਸੀਗੀ ਜਿਹੜੀ ਲੜਕੀ ਜਿਨ੍ਹਾਂ ਦੀ ਡੈਥ ਹੋਈ ਹੈ ਉਹਦੇ ਬ੍ਰਦਰ ਅਤੇ ਉਹਦੇ ਭਾਬੀ ਦੇ ਖਿਲਾਫ। ਉਹ ਸੀਗਾ ਕਿ ਉਹਨਾਂ ਨੂੰ ਉਹ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਅਤੇ ਉਹਦੇ ਮਤਲਬ ਪੇਰੈਂਟਸ ਨੂੰ ਵੀ ਅਤੇ ਲੜਕੀ ਉਹਦੇ ਮੈਂਟਲ ਦਬਾਅ 'ਚ ਆ ਕੇ ਉਹਨਾਂ ਨੇ ਸੁਸਾਈਡ ਕਰ ਲਿਆ ਸੀਗਾ। ਅਸੀਂ ਕੱਲ੍ਹ ਇਹ ਕੇਸ 'ਚ ਜਿਹੜੇ ਮੇਨ ਅਕਿਊਜ਼ਡ ਵਿਕਰਮਜੀਤ ਸਿੰਘ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਸੀਗਾ। ਉਹਨਾਂ ਰਿਮਾਂਡ ਲੈ ਕੇ ਅੱਜ ਹੁਣ ਫੇਰ ਕੋਰਟ 'ਚ ਪੇਸ਼ ਕਰਨਾ। ਅੱਗੇ ਹਲੇ ਸਾਡੀ ਤਫਤੀਸ਼ ਜਾਰੀ ਹੈ।
ਅਤੇ ਉਹਨਾਂ ਦੀ ਘਰਵਾਲੀ ਜੀ ਦੂਸਰੀ ਭਾਬੀ ਲੜਕੀ ਦੀ।
ਉਹ ਹਲੇ ਭੱਜੇ ਹੋਏ ਨੇ ਜੀ। ਉਹ ਪਿੰਕੀ ਹੈ ਉਹਨਾਂ ਦਾ ਨਾਂ, ਗੁੱਜੜਾਂ ਖੇੜੀ ਪਿੰਡ ਹੈ ਪਟਿਆਲੇ, ਉੱਥੋਂ ਦੇ ਹੈਗੇ ਆ। ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਜਲਦੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਇਹ ਜਿਹੜੀ ਇੱਕ ਲੜਕੀ ਸੀ ਜਿਹਦੀ ਡੈਥ ਹੋਈ ਹੈ ਜੀ, ਇਹ ਹਾਕੀ ਦੀ ਕਿੱਥੇ ਕੁ ਤੱਕ ਪਲੇਅਰ ਸੀ ਖੇਡੀ ਜੀ?
ਦੱਸਦੇ ਆ, ਹਾਲੇ ਸਾਨੂੰ ਐਗਜ਼ੈਕਟ ਪੂਰੀ ਡਿਟੇਲ ਨਹੀਂ ਪਤਾ।
ਇੰਟਰਨੈਸ਼ਨਲ, ਹਾਂਜੀ।
ਜਿਵੇਂ ਉਹਨਾਂ ਦੇ ਫਾਦਰ ਦੱਸ ਰਹੇ ਸੀਗੇ, ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦੀ ਹੈ ਬੇਟੀ। ਉਸ ਦਿਨ ਵੀ ਜਿਵੇਂ ਸਵੇਰੇ ਘਰੋਂ ਗਈ ਸੀ, ਮਤਲਬ ਕਾਲਜ ਨੂੰ ਜਾ ਰਹੀ ਸੀਗੀ ਜਿੱਦਣ ਤੋਂ ਮਿਸਿੰਗ ਸੀਗੀ। ਕਹਿੰਦੇ ਆ ਹਾਕੀ ਦੀ ਪਲੇਅਰ ਸੀਗੀ, ਬਟ ਇਹ ਗੱਲ ਹਾਲੇ ਕੋਈ ਸਾਡੇ ਕੋਲ ਪੂਰੇ ਫੈਕਟ ਨਹੀਂ ਹੈ ਕਿ ਕਿਹੜੇ ਲੈਵਲ ਤੱਕ ਖੇਡੀ ਸੀ ਬੇਟੀ।